ਬੜਾ
ਰਾਸ਼ਟਰੀ ਸਲੂਟ, ਸਲਾਮੀ ਸ਼ਸਤਰ।
ਵੱਖ-ਵੱਖ ਸੈਮੀਨਾਰਾਂ, ਕਾਨਫਰੰਸਾਂ ਵਿੱਚ ਸਾਡੇ ਸੂਬੇ ਦੀ ਨੁਮਾਇੰਦਗੀ ਕਰ ਚੁੱਕੇ ਹਨ।
ਪਿੱਛੇ ਨੂੰ ਆ ਜਾਓ, ਪਿੱਛੇ ਨੂੰ, ਪਿੱਛੇ ਨੂੰ ਆ ਜਾਓ, ਥੋੜ੍ਹਾ ਪਿੱਛੇ ਆ ਜਾਓ।
ਕਰੜੀਆਂ ਪਰਖਾਂ ਵਿੱਚ ਸਫਲ ਰਿਹਾ ਹੈ। ਇਸ ਸੰਵਿਧਾਨ ਸਦਕਾ ਹੀ ਸਾਡਾ ਦੇਸ਼। कोने कोने से आया है वीरों का ये दल, ये है सीमा सुरक्षा बल। ਇਸ ਟੁਕੜੀ ਦੀ ਅਗਵਾਈ ਸ਼੍ਰੀ ਅਨੁਰਾਗ ਸੈਣੀ ਕਰ ਰਹੇ ਹਨ।
ਪਿੱਛੇ ਹੋ ਜਾ, ਮੂੰਹ ਤੇ ਵੱਜੂਗਾ।
ਐਸਆਈ ਗੁਰਪਿੰਦਰ ਸਿੰਘ, ਪੰਜਾਬ ਪੁਲਿਸ ਦੀ ਟੁਕੜੀ ਦੀ ਅਗਵਾਈ। ਐਸਆਈ ਸ਼ਮਦੀਸ਼ ਕੌਰ ਮਹਿਲਾ ਟੁਕੜੀ ਦੀ ਅਗਵਾਈ ਕਰ ਰਹੇ ਹਨ।
ਆ ਵੇਖ, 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 ਮੁੜ ਮੁੜ ਕੇ ਆਉਂਦਾ ਅੱਗੇ। ਕਿਸੇ ਨੇ ਇਨਾਮ ਦੇ ਦੇਣਾ।
ਨਿਰਭੈ ਸਿੰਘ, ਪੰਜਾਬ ਹੋਮ ਗਾਰਡ ਦੀ ਟੁਕੜੀ ਦੀ ਅਗਵਾਈ ਕਰ ਰਹੇ ਹਨ।
ਜਦੋਂ ਨੂੰ ਸ਼ਾਟ ਬੰਦ ਉਦੋਂ
ਅਵਨੀਤ ਕੌਰ, ਬਾਬਾ ਫਰੀਦ ਪਬਲਿਕ ਸਕੂਲ ਦੀ ਇਹ ਟੁਕੜੀ। ਸੰਗਤ ਸਾਹਿਬ ਭਾਈ ਫੇਰੂ, ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫ਼ਰੀਦਕੋਟ, ਮਨੀਸ਼ ਸ਼ਰਮਾ ਇਸ ਟੁਕੜੀ ਦੀ ਅਗਵਾਈ ਕਰ ਰਹੇ ਹਨ। ਗੁਰਜੀਤ ਸਿੰਘ, ਬਰਜਿੰਦਰਾ ਕਾਲਜ ਫ਼ਰੀਦਕੋਟ ਦੀ ਐਨਸੀਸੀ ਦੀ ਟੁਕੜੀ ਦੀ ਅਗਵਾਈ ਕਰ ਰਹੇ ਹਨ। ਹਰਮਨਜੋਤ ਸਿੰਘ, ਅਕਾਲ ਅਕੈਡਮੀ ਜੰਡ ਸਾਹਿਬ। ਗੁਰੂ ਤੇਗ ਬਹਾਦਰ। ਇਹ ਬੈਂਡ BABA FARID public school Punjab police ਦਾ ਹੈ। ਡਾਕਟਰ ਮਹਿੰਦਰ ਬਰਾੜ ਸਾਂਢੀ ਸਕੂਲ ਦੇ ਬੱਚੇ। ਦੇਸ਼ ਭਗਤੀ ਦੀਆਂ ਸੰਗੀਤਕ ਧੁਨਾਂ ਦੇ ਨਾਲ ਸ਼ੋਭਾ ਵਧਾ ਰਹੇ ਹਨ।
ਇਸ ਤੋਂ ਇਲਾਵਾ ਸ਼੍ਰੀ ਸਨਮਾਨਿਤ ਕਰ ਰਹੇ ਹਨ। ਇਸ ਤੋਂ ਸ਼ਹੀਦ ਹੋ ਗਏ ਸਨ, ਉਹਨਾਂ ਨੂੰ ਸਨਮਾਨਿਤ ਕਰ 1998 ਦੌਰਾਨ ਸ਼ਹੀਦ ਹੋਏ ਸਨ, ਜਿਸ ਵਿੱਚ ਸ਼ਹਿਰ ਵਾਸੀਆਂ ਨੂੰ ਸਫਾਈ ਵਿੱਚ ਯੋਗਦਾਨ ਲਈ ਦੀ ਵਿਕਰੀ ਤੇ ਚਾਈਨਾ ਡੋਰ ਦਾ ਮੁਕੰਮਲ MAY ਅਧੀਨ ਗ੍ਰਾਮ ਪੰਚਾਇਤਾਂ ਵਿੱਚ ਗਲੀਆਂ ਨਾਲੀਆਂ ਦਾ ਨਿਰਮਾਣ ਕਰਨ, ਆਂਗਣਵਾੜੀਆਂ ਦਾ ਨਿਰਮਾਣ। ਏਸ਼ੀਆ ਦਾ ਸਭ ਤੋਂ ਵੱਡਾ ਸਰਕਾਰੀ ਅਦਾਰਾ ਹੈ, ਜੋ ਕਿ 1954 ਤੋਂ ਲਗਾਤਾਰ ਕਿਸਾਨਾਂ ਤੋਂ ਖਰੀਦਦਾ ਹੈ ਅਤੇ ਦੁੱਧ ਦਾ ਵਾਜਬ ਮੁੱਲ ਦੇ ਕਰੀਅਰ ਕਾਉਂਸਲਿੰਗ ਅਤੇ ਪਲੇਸਮੈਂਟ ਵਿੱਚ ਇੱਕ ਵਿਭਾਗ ਅਗਵਾਈ ਦਿੰਦਾ ਹੈ। ਹੁਨਰ ਵਿਕਾਸ ਕਰਨ ਲਈ
ਆਪ ਸਭ ਦੀ ਸੇਵਾ ਦੇ ਵਿੱਚ ਪੇਸ਼ ਕਰਨ ਦੇ ਲਈ ਆਪੋ ਆਪਣੀਆਂ ਪੋਜੀਸ਼ਨਸ ਲੈ ਰਹੇ। ਨਾਲ ਤਿਆਰ ਕੀਤਾ ਹੋਇਆ ਪੀਟੀ ਸ਼ੋਅ, ਸਾਡੇ ਮਾਨ ਇਹ ਪੀਟੀ ਸ਼ੋਅ ਤਿਆਰ ਕੀਤਾ ਹੈ, ਇਸ ਦਾ ਆਪਾਂ ਆਨੰਦ ਮਾਣਾਂਗੇ। ਐਗਜ਼ਿਟ ਪੁਆਇੰਟ ਤੇ ਨੇ, ਜਿਉਂ ਹੀ ਐਗਜ਼ਿਟ ਹੋਏਗੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਦੇ ਮਹਾਨ ਪੁਰਖ ਸਾਨੂੰ ਨਵਾਜਿਆ, ਸਾਨੂੰ ਪਿਆਰ।
ਚੰਦਰ ਸ਼ੇਖਰ ਗਰਗ ਜੀ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਅੱਜ ਦੇ ਦਿਹਾੜੇ ਤੇ ਜੋ ਪੰਜਾਬ ਸਰਕਾਰ ਨੇ ਬਦਲਾਵ ਦੇ ਤਹਿਤ ਵੱਡੇ ਵੱਡੇ ਕੰਮ ਕੀਤੇ, ਜਿਵੇਂ 50,000 ਨੌਕਰੀ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ ਦਿੱਤੀ, ਸਕੂਲਾਂ ਦਾ ਕਾਇਆ ਕਲਪ ਕੀਤਾ, ਮੁਹੱਲਾ ਕਲੀਨਿਕ ਬਣਾਏ, ਬੜੀ ਸੜਕ ਸੁਰੱਖਿਆ ਫੋਰਸ ਬਣਾਈ, ਤੁਹਾਡਾ ਜਿਹੜਾ ਟੈਕਸ ਜਿਹੜਾ ਰਜੀਮ ਹੈ ਉਹਨੂੰ ਠੀਕ ਕੀਤਾ। ਸੋ ਇਹਨਾਂ ਦੇ ਨਾਲ ਨਾਲ ਹੀ ਹੁਣ ਅਗਲਾ ਜਿਹੜਾ ਵਿਜ਼ਨ ਇਹ ਦਿੱਤਾ ਸੀ ਕਿ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਕੇ ਪੰਜਾਂ ਤਖਤਾਂ ਦੀ ਜਿਹੜੀ ਹਵਾਈ ਯਾਤਰਾ ਹੈ, ਵੈਸੇ ਤਾਂ ਅਰਵਿੰਦ ਕੇਜਰੀਵਾਲ ਜੀ ਨੇ ਬੜੀ ਕਿਰਪਾ ਕੀਤੀ, ਬੜਾ ਉਹਨਾਂ ਤੋਂ ਪਰਮਾਤਮਾ ਨੇ ਸੇਵਾ ਲਈ ਹੈ ਕਿ ਜਿਹੜੇ ਲੋਕ ਸੋਚ ਹੀ ਨਹੀਂ ਸਕਦੇ ਸੀ ਉਹ ਤੀਰਥਾਂ ਤੇ ਭੇਜੇ ਉਹਨਾਂ ਨੇ, ਤੀਰਥ ਯਾਤਰਾ ਜਿਹੜੀ ਕਰਾਈ ਸਾਡੇ ਬਜ਼ੁਰਗਾਂ ਨੂੰ, ਗਰੀਬਾਂ ਦੇ ਬਜ਼ੁਰਗਾਂ ਨੂੰ। ਤੇ ਮੈਂ ਇਹ ਚਾਹੁੰਦਾ ਵੀ ਇੱਕ ਹਵਾਈ ਯਾਤਰਾ ਵੀ ਜਿਹੜੀ ਪੰਜਾਂ ਤਖਤਾਂ ਦੀ, ਉਹਦਾ ਵੀ ਇੰਤਜ਼ਾਮ ਕਰਵਾਇਆ ਜਾਵੇ, ਉਹ ਏਅਰ ਟੈਕਸੀ ਦੇ ਰੂਪ ਦੇ ਵਿੱਚ। ਔਰ ਇੱਕ ਏਅਰ ਐਂਬੂਲੈਂਸ ਬਾਰੇ ਮੈਂ ਪੰਜਾਬ ਸਰਕਾਰ ਨਾਲ ਗੱਲ ਕਰਾਂਗਾ ਕਿ ਅਸੀਂ ਏਅਰ ਐਂਬੂਲੈਂਸ ਵੀ ਚਲਾਈਏ, ਕਿਉਂਕਿ ਕਈ ਵਾਰੀ ਕੋਈ ਮਰੀਜ਼ ਨੂੰ ਸ਼ਿਫਟ ਕਰਨਾ ਹੁੰਦਾ, ਦਿੱਲੀ ਸ਼ਿਫਟ ਕਰਨਾ ਹੁੰਦਾ, ਸੋ ਉਦੋਂ ਸਾਨੂੰ ਸਹੂਲਤਾਂ ਮਿਲ ਸਕਦੀਆਂ ਜੀ। ਔਰ ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਗਣਤੰਤਰ ਦਾ ਦਿਵਸ ਤੇ, ਔਰ ਦੁਨੀਆ ਦਾ ਸਭ ਤੋਂ ਵੱਡਾ ਗਣਤੰਤਰ ਹੈ ਔਰ ਸਭ ਤੋਂ ਪੁਰਾਣਾ ਗਣਤੰਤਰ ਹੈ। ਅਜੇ ਯੂਰਪ ਦੇ ਵਿੱਚ ਲੋਕ ਜੰਗਲੀ ਤਰੀਕਿਆਂ ਨਾਲ ਰਹਿੰਦੇ ਸੀ, ਉਦੋਂ ਵੀ ਇੱਥੇ ਗਣਤੰਤਰ ਸੀ ਵੈਸ਼ਾਲੀ ਦੇ ਵਿੱਚ ਜਿਹੜਾ ਸ਼ੁਰੂ ਹੋਇਆ। ਸੋ ਮੈਂ ਆਪਦੇ ਨੂੰ ਭਾਗਾਂ ਵਾਲਾ ਸਮਝਦਾ, ਮੈਂ ਭਾਰਤ ਵਿੱਚ ਪੈਦਾ ਹੋਇਆ, ਮੈਂ ਪੰਜਾਬ 'ਚ ਪੈਦਾ ਹੋਇਆ ਔਰ ਹੋਰ ਵੀ ਭਾਗਾਂ ਵਾਲਾ, ਮੈਂ ਬਾਬਾ ਫਰੀਦ ਦੀ ਧਰਤੀ ਤੇ ਜਿਹੜਾ ਇਹ ਪੈਦਾ ਹੋਇਆ, ਉਸ ਜ਼ਿਲ੍ਹੇ ਦੇ ਵਿੱਚ ਅੱਜ ਉਹ ਗਣਤੰਤਰ ਦਿਵਸ ਦੇ ਸਮਾਗਮ ਦੀ ਪ੍ਰਧਾਨਗੀ ਕਰਨ ਦਾ ਮੌਕਾ ਮਿਲਿਆ, ਜਿਹੜੇ ਜ਼ਿਲ੍ਹੇ ਨੂੰ ਅਕਾਲ ਪੁਰਖ ਦੀ ਕਿਰਪਾ ਨਾਲ ਮੇਰੇ ਦਾਦਾ ਜੀ ਸਵਰਗੀ ਗਿਆਨੀ ਜ਼ੈਲ ਸਿੰਘ ਉਹਨਾਂ ਨੇ ਬਣਾਇਆ ਸੀ। ਸੋ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਸਭ ਦਾ, ਬਹੁਤ ਸ਼ੁਕਰਗੁਜ਼ਾਰ ਹਾਂ, ਸਰਕਾਰ ਦਾ ਬੜਾ ਸ਼ੁਕਰਗੁਜ਼ਾਰ, ਸਭ ਦਾ, ਤੁਹਾਡਾ ਸਭ ਦਾ ਸ਼ੁਕਰੀਆ।